ਭੈਰੋ ਮਹੱਲਾ ਤੀਜਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਨ ਕਰਤੈ ਇਕ ਚਲਤ ਉਪਾਇਆ।
ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਚੱਲੀਆਂ। ਪਹਿਲਾਂ ਮਹਾਰਾਜ ਸਾਹਿਬ ਅਸ਼ਟਪਦੀਆਂ ਨਾਂ ਲਿਖਦਾ ਹੈ, ਤੀਜੇ ਪਾਤਸ਼ਾਹ ਦੇ ਉੱਤੇ ਨਹੀਂ ਲਿਖਿਆ ਹੈ। ਇਹ ਪਹਿਲੇ ਅਸ਼ਟਪਦੀਆਂ ਸ਼ਬਦ ਨੂੰ ਬਹੁਵਚਨ ਸਮਝ ਲੈਣਾ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪ੍ਰਹਿਲਾਦ ਦੀ ਸਾਖੀ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਪ੍ਰਹਿਲਾਦ ਦੀ ਰੱਖਿਆ ਪਰਮੇਸ਼ਰ ਨੇ ਕਿਵੇਂ ਕੀਤੀ, ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਪਿੱਛੇ ਵੀ ਸ਼ਬਦ ਉਚਾਰਨ ਚੁੱਕੇ ਹੈ। ਸਿੱਖਾਂ ਦੇ ਹੋਰ ਪ੍ਰਸ਼ਨ ਕਰਨ ਤੋਂ ਉੱਤਰ ਦਿੰਦੇ ਹਨ।
ਤਿਨ ਕਰਤੈ ਇਕ ਚਲਤ ਉਪਾਇਆ।
ਇਹ ਭਾਈ ਤਿਸ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਇਹ ਇੱਕ ਚਲਿੱਤਰ ਰੂਪ ਜਿਹੜਾ ਜਗਤ ਦਾ ਪੈਦਾ ਕੀਤਾ ਹੈ, ਕੌਤਕ ਰੂਪ। ਇਸ ਚਲਿੱਤਰ ਨੂੰ ਹੋ ਮਹਾਰਾਜ ਸਾਹਿਬ ਜੀ ਨੇ ਐਸਾ ਚਲਿੱਤਰ ਅਚਰਜ ਉਤਪੰਨ ਕੀਤਾ ਹੈ, ਕੌਤਕ ਕੀਤਾ ਹੈ।
ਅਨਹਦ ਬਾਣੀ ਸਬਦ ਸੁਨਾਇਆ।
ਹੱਦ ਤੋਂ ਰਹਿਤ ਜਿਹੜੀ ਬਾਣੀ ਹੈ ਨਾ ਗੁਰੂ ਮਹਾਰਾਜ ਅਕਾਲ ਪੁਰਖ ਦੀ ਧੁਰ ਦੀ, ਉਹਦਾ ਸ਼ਬਦ ਉਪਦੇਸ਼ ਪ੍ਰਹਿਲਾਦ ਭਗਤ ਨੂੰ ਮਹਾਰਾਜ ਨੇ ਸੁਣਾ ਦਿੱਤਾ। ਪਰਾ ਬਾਣੀ ਦੇ ਵਿੱਚ ਗਿਆਨ ਹੋ ਗਿਆ ਭਗਤ ਦੇ ਤਾਈਂ।
ਮਨਮੁਖ ਭੂਲੇ ਗੁਰਮੁਖ ਬੁਝਾਇਆ।
ਦੇਖ ਲਓ ਜਿਹੜੇ ਮਨਮੁਖ ਹੈ ਉਹ ਤਾਂ ਭੁੱਲ ਗਏ ਹੈ, ਗੁਰਮੁਖ ਜਿਹੜੇ ਹੈ ਗੁਰਮੁਖ ਸੰਗਤ ਕਰਕੇ ਉਹਨਾਂ ਨੂੰ ਆਪ ਦਾ ਸਰੂਪ ਮਹਾਰਾਜ ਨੇ ਬੁਝਾ ਦਿੱਤਾ, ਸਮਝਾ ਦਿੱਤਾ ਹੈ।
ਕਾਰਨ ਕਰਤਾ ਕਰਦਾ ਆਇਆ।
ਇਹ ਕਰਤਾ ਪੁਰਖ ਹੀ ਆਪ ਹੀ ਆਪਦੇ ਭਗਤਾਂ ਦੀ ਪੈਜ ਰੱਖਣੀ ਤੇ ਜਿਹੜੇ ਬੇਮੁਖ ਲੋਕ ਆ ਉਹਨਾਂ ਨੂੰ ਦੰਡ ਦੇਣਾ, ਇਸ ਕਾਰਨ ਨੂੰ ਕਰਤਾ ਪੁਰਖ ਆਪ ਹੀ ਕਰਦਾ ਆਇਆ ਚੌਹਾਂ ਯੁੱਗਾਂ ਦੇ ਵਿੱਚ।
ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ।
ਪ੍ਰਹਿਲਾਦ ਭਗਤ ਜੀ ਜਦੋਂ ਆਏ ਇੱਥੇ ਮੁਲਤਾਨ ਵਿੱਚ ਰਿਸ਼ੀਆਂ ਦੇ ਆਸ਼ਰਮ ਵਿੱਚੋਂ, ਉਸ ਵੇਲੇ ਮਾਤਾ ਪਿਤਾ ਨੇ ਪੜ੍ਹਨ ਵਾਸਤੇ ਭੇਜੇ ਤੇ ਜਾ ਕੇ ਸੰਡੇ ਮਰਕੇ ਦੇ ਪਾਸ ਲੱਗੇ ਪੜ੍ਹਨ। ਉਹ ਕਹਿਣ ਲੱਗਾ ਕਿ ਸੰਡਾ ਮਰਕਾ ਰਾਜਨੀਤੀ ਦੀ ਵਿੱਦਿਆ ਪੜ੍ਹ, ਤਾਂ ਪ੍ਰਹਿਲਾਦ ਨੇ ਉੱਤਰ ਦਿੱਤਾ,
ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ।
ਇਹ ਭਾਈ ਮੇਰੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਉਹਦੇ ਚ ਅੰਦਰ ਗੋਬਿੰਦ ਨਾਮ ਵਿੱਚ ਧਿਆਨ ਲੱਗਾ ਹੋਇਆ, ਹਰ ਵਕਤ ਜੁੜਿਆ ਰਹਿੰਦਾ ਚਿੱਤ।
ਹਉ ਕਬਹੂ ਨ ਛੋਡੋ ਹਰ ਕਾ ਨਾਮ।
ਸੰਡਾ ਮਰਕਾ ਕਹਿਣ ਲੱਗੇ ਤੇਰਾ ਪਿਤਾ ਤੁਹਾਨੂੰ ਮਾਰੇਗਾ। ਇਹ ਕਹਿਣ ਲੱਗੇ ਮੈਂ ਤਾਂ ਕਦੇ ਵੀ ਪਰਮੇਸ਼ਰ ਦਾ ਨਾਮ ਨਹੀਂ ਛੱਡਾਂਗਾ, ਹਰ ਵਕਤ Simran ਕਰਾਂਗਾ।
ਰਹਾਉ ਪਿਤਾ ਪ੍ਰਹਿਲਾਦ ਪੜਨ ਪਠਾਇਆ।
ਉਸ ਵੇਲੇ ਪਿਤਾ ਨੇ ਫਿਰ ਪ੍ਰਹਿਲਾਦ ਨੂੰ ਪੜ੍ਹਨ ਵਾਸਤੇ ਭੇਜਿਆ।
ਲੈ ਪਾਟੀ ਪਾਧੇ ਕੈ ਆਇਆ,
ਲੈ ਕੇ ਪੱਟੀ ਫੱਟੀ ਪਾਧੇ ਦੇ ਪਾਸ ਆ ਗਿਆ।
ਨਾਮ ਬਿਨਾ ਨਹਿ ਪੜੋ ਆਚਾਰ।
ਇਹ ਪਾਧੇ ਲਿਖ ਕੇ ਦੇਣ ਲੱਗੇ ਰਾਜਨੀਤੀ ਦੀਆਂ ਗੱਲਾਂ, ਪਹਾੜੇ ਆਦਿਕ। ਕਹਿਣ ਲੱਗਾ ਮੈਂ ਤਾਂ ਨਾਮ ਤੋਂ ਬਿਨਾਂ ਕਿਸੇ ਆਚਾਰ ਕਰਤੱਵ ਵਾਲੀ ਵਿੱਦਿਆ ਨਹੀਂ ਮੈਂ ਪੜ੍ਹਨੀ। ਪ੍ਰਹਿਲਾਦ ਨੇ ਕਿਹਾ
ਮੇਰੀ ਪਟੀਆ ਲਿਖ ਦੇਹੁ ਗੋਬਿੰਦ ਮੁਰਾਰ।
ਮੇਰੀ ਪੱਟੀ ਦੇ ਉੱਤੇ ਫੱਟੀ 'ਤੇ ਜੇ ਲਿਖਣਾ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ, ਮੁਰਦਾਂ ਦਾ ਆਦਿਕਾਂ ਦਾ ਅਰੀ ਜੋ ਪਰਮੇਸ਼ਰ ਹੈ ਉਹਦਾ ਨਾਮ ਲਿਖ ਦਿਓ।
ਪੁੱਤਰ ਪ੍ਰਹਿਲਾਦ ਸਿਉ ਕਿਹਾ ਮਾਏ,
ਫਿਰ ਇਹਨਾਂ ਦੀ ਧਾ ਜਿਹੜੀ ਮਾਂ ਸੀ ਨਾ ਪ੍ਰਹਿਲਾਦ ਦੀ, ਉਹਦੇ ਕੋਲੇ ਮਾਸਟਰ ਸੰਢਾ ਤੇ ਮਰਕਾ ਸ਼ੁਕਰਾਚਾਰ ਦੇ ਪੁੱਤ ਸੀ। ਇਹ ਲੈ ਕੇ ਆਏ ਕਿ ਮਾਤਾ ਨੂੰ ਸਮਝਾ। ਉਸ ਵੇਲੇ ਪੁੱਤਰ ਦੇ ਤਾਈਂ ਮਾਤਾ ਨੇ ਧਾ ਨੇ
ਪੁੱਤਰ ਪ੍ਰਹਿਲਾਦ ਸਿਉ ਕਿਹਾ ਮਾਏ,
ਮਾਤਾ ਨੇ ਕਿਹਾ, ਹੇ ਪ੍ਰਹਿਲਾਦ ਪੁੱਤਰ,
ਪਰਵਿਰਤ ਨਾ ਪੜੋ ਰਹੀ ਸਮਝਾਏ।
ਇਹ ਜਿਹੜੀ ਪ੍ਰਵਿਰਤੀ ਹੈ ਨਾ, ਇਸ ਜੋ ਪ੍ਰਵਿਰਤੀ ਪਰਾਈ ਬਿਰਤ ਹੈ, ਪਰਾਇਆ ਰੁਜ਼ਗਾਰ ਹੈ, ਪਰਾਇਆ ਭਜਨ ਆਦਿ ਕਰਨਾ ਜਿਹੜਾ ਹੈ, ਉਹ ਤੇਰਾ ਪਿਤਾ ਕਰਨ ਨਹੀਂ ਦਿੰਦਾ ਕਿਸੇ ਨੂੰ। ਬਥੇਰਾ ਸਮਝਾ ਰਹੀ। ਤਾਂ ਪ੍ਰਹਿਲਾਦ ਕਹਿੰਦਾ ਮਾਤਾ ਮੈਂ ਪ੍ਰਵਿਰਤੀ ਦੀ ਪੜ੍ਹਾਈ ਨਹੀਂ ਪੜ੍ਹਨੀ। ਉਹ ਬਥੇਰੀ ਸਮਝਾ ਰਹੀ, ਕਹਿੰਦਾ ਮੈਂ ਤਾਂ ਮਹਾਰਾਜ ਦਾ ਨਾਮ ਹੀ ਜਪਣਾ ਹੈ।
ਨਿਰਭਉ ਦਾਤਾ ਹਰ ਜੀਉ ਮੇਰੇ ਨਾਲ,
ਕਹਿਣ ਲੱਗੀ ਤੇਰਾ ਪਿਤਾ ਤੈਨੂੰ ਮਾਰੇਗਾ। ਤਾਂ ਕਹਿਣ ਲੱਗਾ ਹੇ ਮਾਤਾ ਮੇਰਾ ਨਿਰਭਉ ਜੋ ਦਾਤਾ ਪਰਮੇਸ਼ਰ ਹਰੀ, ਉਹ ਤਾਂ ਮੇਰੇ ਅੰਗ ਸੰਗ ਨਾਲ।
ਜੇ ਹਰ ਛੋਡੋ ਤੋ ਕੁਲ ਲਾਗੈ ਗਾਲ।
ਜੇ ਮੈਂ ਹਰੀ ਦਾ ਨਾਮ ਛੱਡਦਾ ਤੁਹਾਡੀ ਕੁਲ ਨੂੰ ਸਾਰੀ ਨੂੰ ਕਲੰਕ ਲੱਗ ਜੂ ਵੀ ਕੋਈ ਵੀ ਭਗਤ ਨਹੀਂ ਪੈਦਾ ਹੋਇਆ ਦੈਂਤਾਂ ਦੀ ਕੁਲ ਵਿੱਚ, ਇਸ ਕਰਕੇ ਮੈਂ ਭਗਤੀ ਨਹੀਂ ਛੱਡਣੀ ਹੈ। ਤੇ ਤੋ ਕੁਲ ਲਾਗੈ ਗਾਲ, ਤਾਂ ਗੁਰੂ ਦੀ ਕੁਲ ਨੂੰ ਕਲੰਕ ਲੱਗੂਗਾ। ਕਹਿਣਗੇ ਗੁਰੂ ਦਾ ਉਪਦੇਸ਼ ਲੈ ਕੇ ਪ੍ਰਹਿਲਾਦ ਡਰਦਾ ਛੱਡ ਗਿਆ ਭਜਨ, ਇਹ ਵੀ ਕਲੰਕ ਲੱਗੇਗਾ। ਇਸ ਕਰਕੇ ਮੈਂ ਪਰਮੇਸ਼ਰ ਦਾ ਭਜਨ ਨਹੀਂ ਕਦੇ ਛੱਡ ਸਕਦਾ। ਤੇ ਭਗਤਾਂ ਦੀ ਕੁਲ ਨੂੰ ਕੁਲ ਨੂੰ ਗਾਲ ਲੈ ਕੇ ਲੈ ਦੇਖੋ ਭਗਤ ਕਹਾਉਂਦਾ ਸੀ ਤੇ ਡਰ ਛੱਡ ਗਿਆ ਪਰਮੇਸ਼ਰ ਦੀ ਭਗਤੀ।
ਪ੍ਰਹਿ
ਇਹ ਭਗਤਾਂ ਦੀ ਕੁਲ ਨੂੰ ਕਲੰਕ ਲੱਗੇਗਾ। ਕਹਿਣਗੇ ਭਗਤ ਪ੍ਰਹਿਲਾਦ ਕਹਾਉਂਦਾ ਸੀ, ਡਰਦਾ ਛੱਡ ਗਿਆ ਭਗਤੀ।
ਪ੍ਰਹਿਲਾਦ ਸਭ ਚਾਟੜੇ ਬਿਗਾਰੇ,
ਪ੍ਰਹਿਲਾਦ ਜਦੋਂ ਇਹ ਮਾਸਟਰ ਕਿਤੇ ਜਾਇਆ ਕਰਨ, ਸਾਰਿਆਂ ਨੂੰ ਛੈਣੇ ਵਜਾ ਕੇ Kirtan ਕਰਨ ਲਾ ਦਿਆ ਕਰੇ। ਸਾਰੀ ਨਗਰੀ ਜੋ ਵਿਚਰਿਆ ਕਰਨ ਉੱਥੇ ਵੀ Kirtan ਕਰਦੇ ਫਿਰਿਆ ਕਰਨ। ਸੰਡੇ ਮਰਕਨ ਉਸ ਵੇਲੇ ਦੇਖਿਆ ਪ੍ਰਹਿਲਾਦ ਨੇ ਤਾਂ ਸਾਰੇ ਮੁੰਡੇ ਜਿਹੜੇ ਸੀ ਇਹ ਸਾਰੇ ਵਿਗਾੜ ਤੇ Kirtan ਕਰਨ ਲਾਤੇ ਹਨ, ਇਹ ਵਿਗਾੜੇ ਹੀ ਸਮਝਦੇ ਆ ਨਾ।
ਹਮਾਰਾ ਕਹਿਆ ਨਾ ਸੁਣੈ।
ਆਪਣੇ ਕਾਰਜ ਸਵਾਰੇ।
ਕਹਿੰਦੇ ਸਾਡਾ ਕਿਹਾ ਪ੍ਰਹਿਲਾਦ ਸੁਣਦਾ ਨਹੀਂ, ਆਪਦੇ ਭਾਵ ਭਗਤੀ ਦੇ ਕਾਰਜ ਸਵਾਰੀ ਜਾਂਦਾ ਹੈ।
ਸਭ ਨਗਰੀ ਮਹਿ ਭਗਤ ਦ੍ਰਿੜਾਈ।
ਜਿੱਥੇ ਨਿਆਣੇ ਮੁੰਡੇ ਮਿਲਦੇ ਆ Kirtan ਹੀ ਕਰੀ ਜਾਂਦੇ ਮਹਾਰਾਜ ਦੇ ਨਾਮ ਦਾ। ਪ੍ਰਹਿਲਾਦ ਦਾ ਐਸਾ ਪ੍ਰਚਾਰ ਹੋਇਆ, ਸਾਰੀ ਨਗਰੀ ਮੁਲਤਾਨ ਦੇ ਵਿੱਚ ਪਰਮੇਸ਼ਰ ਦੀ ਭਗਤੀ ਦ੍ਰਿੜ ਕਰਾਤੀ।
ਦੁਸ਼ਟ ਸਭਾ ਕਾ ਕਿਛ ਨ ਬਸਾਈ।
ਇਹ ਦੁਸ਼ਟਾਂ ਦੇ ਪੁੱਤਰ ਸੀ ਨਾ ਸਭਾ ਦੇ ਜਿੰਨੇ ਮੁੰਡੇ ਸੀ, ਉਹਨਾਂ ਦੀ ਕੋਈ ਵਾਹ ਨਹੀਂ ਚੱਲਦੀ। ਇਸ ਪ੍ਰਕਾਰ Kirtan ਭਜਨ 'ਚ ਲੱਗ ਗਏ।
ਸੰਡੈ ਮਰ ਕੈ ਕੀ ਪੁਕਾਰ।
ਅਖੀਰ ਪ੍ਰਹਿਲਾਦ ਦੀ ਬਾਬਤ ਸੰਡੇ ਤੇ ਮਰ ਕੇ ਦੋਵੇਂ ਸ਼ੁਕਰਾਚਾਰ ਦੇ ਪੁੱਤਰ ਮਾਸਟਰਾਂ ਨੇ ਬਾਦਸ਼ਾਹ ਦੇ ਪਾਸ ਹਰਨਾਕਸ਼ ਕੋਲੇ ਪੁਕਾਰ ਫਰਿਆਦ ਕੀਤੀ।
ਸਭੇ ਦੈਤ ਰਹੇ ਝਖ ਮਾਰ।
ਸਾਰੇ ਦੈਂਤ ਡਰਾ ਰਹੇ, ਝੱਖਾਂ ਮਾਰ ਕੇ ਹੰਭ ਗਏ, ਪਰ ਹਟਦੇ ਨਹੀਂ ਹਨ ਭਜਨ ਕਰਨੋਂ।
ਭਗਤ ਜਨਾ ਕੀ ਪਤ ਰਾਖੈ ਸੋਈ।
ਆਪਦੇ ਭਗਤਾਂ ਜਨਾਂ ਦੀ ਪਤ ਪਰਮੇਸ਼ਰ ਇੱਜ਼ਤ ਆਪ ਰੱਖਦਾ ਸੋ ਆਪ ਹੀ।
ਕੀਤੇ ਕੈ ਕਹਿ ਕਿਆ ਹੋਈ।
ਇਹ ਕੀਤਾ ਹੋਇਆ ਇਹ ਜੀਵ ਹੈ, ਇਹਦੇ ਕਹੇ ਤੇ ਮੈਂ ਨਹੀਂ ਭਜਨ ਕਰਨ ਦਿਆਂਗੇ, ਕੀ ਹੋ ਸਕਦਾ ਹੈ।
ਕਿਰਤ ਸੰਜੋਗੀ ਦੈਤ ਰਾਜ ਚਲਾਇਆ।
ਜੇ ਕਹੋ ਇਹ ਬਾਦਸ਼ਾਹ ਸੀ ਇਸ ਵਕਤ ਦਾ, ਤਾਂ ਕਹਿੰਦੇ ਨੇ ਕਿਰਤ ਸੰਜੋਗੀ ਪੂਰਬਲੇ ਜਨਮਾਂ 'ਚ ਤਪ ਕੀਤਾ ਸੀ ਇਹਨੇ, ਉਹ ਤਪ ਦੇ ਕਰਨੇ ਕਰਕੇ, ਉਹ ਸੰਜੋਗ ਕਰਕੇ ਇਹਨੂੰ ਰਾਜ ਮਿਲ ਗਿਆ। ਹਰਨਾਕਸ਼ ਨੂੰ ਦੈਂਤ ਨੇ ਆਪਦਾ ਰਾਜ ਚਲਾਉਣਾ ਕੀਤਾ, ਹਕੂਮਤ ਤੋਰੀ।
ਹਰ ਨਾ ਬੂਝੈ ਤਿਨ ਆਪ ਭੁਲਾਇਆ।
ਵੇਖੋ ਵਾਹਿਗੁਰੂ ਨੇ ਆਪ ਹੀ ਬੇਮੁਖ ਜਾਣ ਕੇ ਭੁਲਾਤਾ ਨਾ, ਮਹਾਰਾਜ ਨੂੰ ਸਮਝਦਾ ਹੀ ਨਹੀਂ ਹੈ ਇਹ ਕੁਝ।
ਪੁੱਤਰ ਪ੍ਰਹਿਲਾਦ ਸਿਉ ਬਾਦ ਰਚਾਇਆ।
ਪ੍ਰਹਿਲਾਦ ਭਗਤ ਜੰਮਿਆ ਹੀ ਇਹਦੇ ਘਰ ਸੀ, ਇਹਨੂੰ ਮਾਰਨ ਵਾਸਤੇ ਹੀ ਮਹਾਰਾਜ ਨੂੰ ਕੌਂਤਕ ਕੀਤੇ ਸੀ। ਪੁੱਤਰ ਪ੍ਰਹਿਲਾਦ ਦੇ ਨਾਲ ਝਗੜਾ ਰਚਾ ਛੱਡਿਆ ਇਸ ਨੇ ਕਿ ਮੈਂ ਤੈਨੂੰ ਜੰਮਣ ਨਹੀਂ ਦੇਣਾ। ਜਲੇ ਹਰਨਾਕਸ਼ ਥਲੇ ਹਰਨਾਕਸ਼ ਪਾਉਂਦਾ ਸੀ।
ਅੰਧਾ ਨਾ ਬੂਝੈ ਕਾਲ ਨੇੜੇ ਆਇਆ।
ਇਹ ਐਸਾ ਅੰਧਾ ਗਿਆਨੀ ਸੀ, ਸਮਝਦਾ ਨਹੀਂ ਕਿ ਮੇਰਾ ਹੀ ਕਾਲ ਨੇੜੇ ਆ ਗਿਆ, ਪ੍ਰਹਿਲਾਦ ਨੂੰ ਮਾਰਨਾ ਚਾਹੁੰਦਾ ਹੈ।
ਪ੍ਰਹਿਲਾਦ ਕੋਠੀ ਵਿੱਚ ਰਾਖਿਆ।
ਪ੍ਰਹਿਲਾਦ ਭਗਤ ਨੂੰ ਇੱਕ ਕੋਠੇ 'ਚ ਬੰਦ ਕਰ ਦਿੱਤਾ, ਉਸ 'ਚ ਰੱਖਿਆ ਕੀ ਰੱਖਿਆ ਇਹਨੂੰ, ਬਾਹਰ ਵਿੱਚ ਤਾਲਾ ਲਾਤਾ।
ਬਾਹਰ ਦੀਆ ਤਾਲਾ।
ਕਹਿੰਦੇ ਸਾਖੀ 'ਚ ਲਿਖਿਆ ਉਸ 'ਚ ਪ੍ਰੇਤ ਰਹਿੰਦਾ ਸੀ ਕੋਠੇ 'ਚ। ਪ੍ਰਹਿਲਾਦ ਭਗਤ ਨੂੰ ਵੀ ਪ੍ਰੇਤ ਆਪੇ ਖਾ ਜਾਏਗਾ, ਜਿੰਦਾ ਲਾ ਦਿੱਤਾ। ਪਰ ਪ੍ਰਹਿਲਾਦ ਭਗਤ ਦਾ ਪ੍ਰੇਤ ਨੂੰ ਕੀ ਵਿਗਾੜਨਾ ਸੀ, ਇਹ ਦਰਸ਼ਨ ਕਰਕੇ ਉਹ ਵੀ ਮੁਕਤ ਹੋ ਗਿਆ। ਸੋ ਇਸ ਪ੍ਰਕਾਰ ਨਿਰਭਉ ਰਿਹਾ ਪ੍ਰਹਿਲਾਦ।
ਨਿਰਭਉ ਬਾਲਕ ਮੂਲ ਨ ਡਰਈ।
ਇਹ ਨਿਰਭੈ ਬਾਲਕ ਮੂਲ ਉੱਕਾ ਹੀ ਨਹੀਂ ਡਰਦਾ ਕਿਸੇ ਤੋਂ ਵੀ।
ਮੇਰੇ ਅੰਤਰ ਗੁਰ ਗੋਪਾਲਾ।
ਮੇਰੇ ਅੰਤਰ ਗੁਰ ਗੋਪਾਲਾ।
ਮੇਰੇ ਹਿਰਦੇ ਦੇ ਅੰਦਰ ਗੁਰੂ ਪ੍ਰਿਥਵੀ ਦਾ ਪਾਲਕ ਅਕਾਲ ਪੁਰਖ ਆਪ ਹੈ, ਨਿਸ਼ਚਾ ਸੀ ਇਸ ਨੂੰ।
ਕੀਤਾ ਹੋਵੈ ਸਰੀਕੀ ਕਰੈ।
ਦੇਖ ਲਓ, ਕੀਤਾ ਹੋਇਆ ਜਿਹੜਾ ਜੀਵ ਹੈ, ਇਹ ਜੇ ਮਹਾਰਾਜ ਦੇ ਪਿਆਰਿਆਂ ਦੀ ਸਰੀਕੀ ਬਰਾਬਰੀ ਕਰੇ ਉਸ ਦੀ,
ਅਣਹੋਂਦਾ ਨਾਉ ਧਰਾਇਆ।
ਐਵੇਂ ਅਣਹੋਂਦਾ ਨਾਮ ਵੀ ਜਲੇ ਹਰਨਾਖ ਥਲੇ ਹਰਨਾਖ ਧਰਾ ਲਿਆ ਕਿ ਮੈਂ ਹੀ ਹਾਂ ਸਭ ਕੁਝ।
ਜੋ ਤੁਰ ਲਿਖਿਆ ਸੋ ਆਏ ਪਹੁਤਾ।
ਆ ਬਾਬੇ ਨੇ ਦੱਸਿਆ ਬੇਲੂ ਮਾਜਰੀਏ ਨੇ ਇੱਕ ਕਿ ਸਾਡੇ ਪ੍ਰਚਾਰ ਕਰਨ ਲੱਗੇ ਕਮਿਊਨਿਸਟ ਕਿ ਬੰਦਾ ਹੀ ਹੈ ਸਭ ਕੁਛ। ਉਹ ਮੈਂ ਪਹਿਲਾਂ ਤਾਂ ਚੁੱਪ ਕਰ ਰਿਹਾ, ਕਹਿੰਦੇ ਸਭ ਕੁਝ ਕਰਦੇ ਰਹੇ, ਕਹਿੰਦਾ ਵੀ ਚੀਚੀ ਵੱਢ ਦਿੰਦੇ ਤੇਰੀ ਤੇ ਤੂੰ ਇਹਨੂੰ ਬਣਾ ਕੇ ਵਿਖਾ। ਫਿਰ ਚੁੱਪ ਕਰਕੇ ਸਾਰੇ ਟੇਕੇ ਪੈ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਅਗਿਆਨੀ ਨਹੀਂ ਸਮਝਦੇ ਕਿ ਕਾਲ ਨੇੜੇ ਆ ਰਿਹਾ ਹੈ।
ਅਣਹੋਂਦਾ ਨਾਉ ਧਰਾਇਆ।
ਆਪਣਾ ਹੋਇਆ ਨਾਮ ਰਖਾ ਲਿਆ ਹੈ ਕਿ ਮੈਂ ਹੀ ਸਭ ਕੁਝ ਹਾਂ।
ਜੋ ਤੁਰ ਲਿਖਿਆ ਸੋ ਆਏ ਪਹੁਤਾ।
ਜਿਹੜਾ ਧੁਰੋਂ ਪਰਮੇਸ਼ਰ ਵੱਲੋਂ ਲੇਖ ਲਿਖਿਆ ਉਹ ਆ ਪਹੁੰਚਿਆ ਅਖੀਰ।
ਜਨ ਸਿਉ ਬਾਦ ਰਚਾਇਆ।
ਅੰਤ ਦਾ ਸਮਾਂ ਆ ਗਿਆ ਇਸ ਹਰਨਾਕਸ਼ ਦਾ। ਮਹਾਰਾਜ ਦੇ ਜਨਾਂ ਭਗਤਾਂ ਨਾਲ ਝਗੜਾ ਇਸ ਨੇ ਬਚਾ ਲਿਆ ਸੀ।
ਪਿਤਾ ਪ੍ਰਹਿਲਾਦ ਸਿਉ ਗੁਰਜ ਉਠਾਈ।
ਉਸ ਵੇਲੇ ਪਿਤਾ ਨੇ ਹਰਨਾਕਸ਼ ਨੇ ਪ੍ਰਹਿਲਾਦ ਭਗਤ ਨੂੰ ਗਦਾ ਚੱਕ ਕੇ ਉਠਾ ਕੇ ਮਾਰਨ ਲੱਗਾ।
ਕਹਾ ਤੁਮਾਰਾ ਜਗਦੀਸ਼ ਗੁਸਾਈ।
ਇੱਕ ਵਾਰੀ ਗਦਾ ਪਕੜੀ ਸੀ, ਇੱਕ ਵਾਰੀ ਖੜਗ ਨਾਲ ਸਿਰ ਵੱਢਣ ਲੱਗਾ ਸੀ। ਇਉਂ ਇਹ ਸਾਰੇ ਪ੍ਰਸੰਗ ਆਉਂਦੇ ਹੋਰ ਥਾਂ ਵੀ। ਕਹਿੰਦੇ ਕਿੱਥੇ ਤੇਰਾ ਜਗਤ ਦਾ ਈਸ਼ਰ ਜਿਹਨੂੰ ਤੂੰ ਪ੍ਰਿਥਵੀ ਦਾ ਸਾਈਂ ਕਹਿੰਦਾ ਹੈ।
ਜਗ ਜੀਵਨ ਦਾਤਾ ਅੰਤ ਸਖਾਈ।
ਕਹਿਣ ਲੱਗਾ ਭਈ ਜਗਤ ਜੀਵਨ ਚੇਤਨ ਸਾਰੇ ਜਗਤ ਦਾ ਜੀਵਨ ਰੂਪ ਹੈ, ਉਹ ਤਾਂ ਅੰਤ ਨੂੰ ਸਹਾਇਤਾ ਕਰਨ ਵਾਲਾ ਪਰਮੇਸ਼ਰ ਪ੍ਰਹਿਲਾਦ ਨੇ ਕਿਹਾ।
ਜਹ ਦੇਖਾ ਤਹ ਰਹਿਆ ਸਮਾਈ।
ਮੈਂ ਤਾਂ ਕਹਿੰਦਾ ਜਿੱਥੇ ਵੇਖਦਾ ਸਾਰੇ ਉਹ ਵਿਆਪਕ ਹੋ ਰਿਹਾ। ਪ੍ਰਹਿਲਾਦ ਭਗਤ ਨੇ ਜਦੋਂ ਇਸ ਤਰ੍ਹਾਂ ਕਿਹਾ,
ਥੰਮ ਉਪਾਰ ਹਰ ਆਪ ਦਿਖਾਇਆ।
ਕਹਿੰਦੇ ਉਹ ਥੰਮ 'ਚ ਵੀ ਹੈ, ਕਹਿੰਦੇ ਹਾਂ ਥੰਮ 'ਚ ਵੀ ਹੈ। ਪ੍ਰਹਿਲਾਦ ਦਾ ਚਿੱਤ ਕਹਿੰਦੇ ਕੰਬਿਆ, ਉਸ ਵੇਲੇ ਕੀੜੀ ਦਾ ਰੂਪ ਧਾਰ ਕੇ ਥੰਮ ਦੇ ਉੱਤੇ ਫਿਰਨ ਲੱਗ ਗਿਆ। ਪ੍ਰਹਿਲਾਦ ਨੇ ਉਸ ਨੂੰ ਉਸੇ ਵੇਲੇ ਜੱਫਾ ਪਾ ਲਿਆ। ਫਿਰ ਭਗਤ ਭਗਤ ਦੀ ਰੱਖਿਆ ਕਰਨ ਵਾਸਤੇ ਥੰਮ ਵਿੱਚੋਂ ਪ੍ਰਗਟ ਹੋ ਗਏ।
ਅਹੰਕਾਰੀ ਦੈਤ ਥੰਮ ਉਪਾਰ ਹਰ ਆਪ ਦਿਖਾਇਆ।
ਹਰੀ ਨੇ ਆਪਣਾ ਆਪ ਵਿਖਾਤਾ ਥੰਮ ਨੂੰ ਪੈਦਾ ਕਰਕੇ। ਬ੍ਰਹਮਾ ਦੀ ਸ੍ਰਿਸ਼ਟੀ ਚੋਂ ਨਹੀਂ ਸੀ ਪੈਦਾ ਹੋਇਆ, ਨਰਸਿੰਘ ਰੂਪ ਐਸਾ ਸੀ। ਥੰਮ ਵਿੱਚ ਕਦੋਂ ਬ੍ਰਹਮਾ ਨੂੰ ਪੈਦਾ ਕਰਨਾ ਸੀ?
ਅਹੰਕਾਰੀ ਦੈਤ ਮਾਰ ਪਚਾਇਆ।
ਜਿਹੜਾ ਹੰਕਾਰੀ ਦੈਂਤ ਸੀ ਉਹਨੂੰ ਮਾਰ ਕੇ ਉਸੇ ਵੇਲੇ ਪਚਾਇਆ, ਨਾਸ਼ ਕਰਤਾ, ਸਾੜ ਦਿੱਤਾ।
ਭਗਤਾਂ ਮਨ ਆਨੰਦ ਵੱਜੀ ਵਧਾਈ।
ਭਗਤ ਜਿਹੜੇ ਸਨ ਚਾਰ ਪ੍ਰਕਾਰ ਦੇ ਸ਼ਲੋਕ ਸਮੀਪ ਸਰੂਪ ਸੁਜ ਵਾਲੇ, ਉਹਨਾਂ ਦੇ ਮਨ 'ਚ ਆਨੰਦ ਹੋ ਗਿਆ, ਬੜੀਆਂ ਖੁਸ਼ੀਆਂ ਵੱਜ ਗਈਆਂ।
ਆਪਣੇ ਸੇਵਕ ਕੋ ਦੇ ਵਡਿਆਈ।
ਆਪਣੇ ਸੇਵਕ ਪ੍ਰਹਿਲਾਦ ਨੂੰ ਮਹਾਰਾਜ ਸਾਹਿਬ ਨੂੰ ਵਡਿਆਈ ਬਖਸ਼ਣੀ ਚਾਹੀ ਉਸ ਵਕਤ।
ਜੰਮਨ ਮਰਨਾ ਮੋਹ ਉਪਾਇਆ।
ਇਹ ਦੱਸਿਆ ਪ੍ਰਹਿਲਾਦ ਨੂੰ ਕਿ ਜੰਮਣ ਮਰਨਾ ਉਹਨਾਂ ਜੀਆਂ ਨੂੰ ਜਿਨ ਮਨ 'ਚ ਮੋਹ ਪੈਦਾ ਕੀਤਾ ਹੈ। ਮਨ ਦੇ ਅਗਿਆਨ ਕਰਕੇ ਹੀ, ਮਨ ਜਿਨ੍ਹਾਂ ਦੇ ਅਗਿਆਨ ਹੈ, ਜੰਮਣ ਮਰਨ ਨੂੰ ਪੈਦਾ ਹੋਇਆ ਹੈ ਤੇ ਮੋਹ ਪੈਦਾ ਹੋਇਆ ਸਰੀਰਾਂ ਦਾ।
ਆਵਨ ਜਾਣਾ ਕਰਤੈ ਲਿਖ ਪਾਇਆ।
ਉਹਨਾਂ ਜੀਆਂ ਦੇ ਸਿਰ ਤੇ ਕਰਤਾ ਪੁਰਖ ਆਉਣਾ ਜਾਣਾ ਜੰਮਣਾ ਮਰਨਾ ਲਿਖ ਕੇ ਪਾ ਦਿੱਤਾ ਹੈ।
ਪ੍ਰਹਿਲਾਦ ਕੈ ਕਾਰਜ ਹਰਿ ਆਪ ਦਿਖਾਇਆ।
ਦੇਖ ਲਓ, ਪ੍ਰਹਿਲਾਦ ਭਗਤ ਦੀ ਰੱਖਿਆ ਦੇ ਕਾਰਜ ਵਾਸਤੇ ਹਰੀ ਨੇ ਆਪਣਾ ਸਰੂਪ ਨਰਸਿੰਘ ਰੂਪ ਪ੍ਰਗਟ ਕਰਕੇ ਵਿਖਾ ਦਿੱਤਾ।
ਭਗਤਾਂ ਕਾ ਬੋਲ ਆਗੈ ਆਇਆ।
ਭਗਤਾਂ ਦਾ ਜਿਹੜਾ ਬੋਲ ਸੀ ਨਾ, ਉਹ ਕਿ ਜਿੱਥੇ ਵੇਖਾਂ ਉੱਥੇ ਹੀ ਵਿਆਪਕ ਹੈ, ਇਹ ਅੱਗੇ ਪ੍ਰਤੱਖ ਹੋ ਗਿਆ, ਸਾਹਮਣੇ ਆ ਗਿਆ।
ਦੇਵ ਕੁਲੀ ਲਖਮੀ ਕੋ ਲਖਮੀ ਕੋ ਕਰਹਿ ਜੈਕਾਰ।
ਇਹੋ ਜਿਹਾ ਮਹਾਰਾਜ ਸਾਹਿਬ ਦਾ ਭੈ ਦਾ ਇੱਕ ਰੂਪ ਹੈ, ਜਿਸ ਵੇਲੇ ਆਪਣੇ ਵਾਲਾਂ ਨੂੰ ਹਿਲਾਇਆ ਗਰਦਨ ਦਿਆਂ ਨੂੰ, ਸਾਰੇ ਬੱਦਲ ਬਿਖੜ ਗਏ, ਬਵਾਨ ਦੇਵਤਿਆਂ ਦੇ ਹਲਚਲੀ ਪੈ ਗਈ। ਫਿਰ ਲక్ష్ਮੀ ਨੂੰ ਕਹਿਣ ਲੱਗੇ ਕਿ ਹੇ ਲక్ష్ਮੀ, ਦੇਵਤਿਆਂ ਦੀ ਜਿੰਨੀ ਕੁਲ ਸੀ, ਨਮਸਕਾਰ ਕਰਕੇ ਕਹਿੰਦੇ ਪਹਿਲਾਂ ਮੱਥਾ ਟੇਕਦੇ ਦੇਵੀ ਨੂੰ, ਫਿਰ ਇਉਂ ਕਹਿੰਦੇ ਆ,
ਮਾਤਾ ਨਰਸਿੰਘ ਕਾ ਰੂਪ ਨਿਵਾਰ।
ਹੇ ਮਾਤਾ ਲక్ష్ਮੀ, ਨਰਸਿੰਘ ਦਾ ਰੂਪ ਇਹੋ ਜਿਹਾ ਭਿਆਨਕ ਹੈ, ਸਾਥੋਂ ਸਹਾਰਿਆ ਨਹੀਂ ਜਾਂਦਾ। ਇਹ ਜਾ ਕੇ ਮੇਟ ਕਹਦੇ ਵੀ ਇਹ ਰੂਪ ਬਦਲ ਲਓ ਜੀ, ਆਪਦਾ ਸੋਹਣਾ ਸਰੂਪ ਧਾਰ ਲਓ। ਇਹ ਬੇਨਤੀ ਕਰ ਜਾ ਕੇ।
ਲਖਮੀ ਭਉ ਕਰੈ ਨਾ ਸਕੈ ਜਾਏ।
ਜਦੋਂ ਲక్ష్ਮੀ ਅੱਗੇ ਚਰਨਾਂ ਨੂੰ ਝਾਕਦੀ ਰਹਿੰਦੀ ਸੀ, ਜਦੋਂ ਅੱਗੇ ਗਈ ਐਸਾ ਭੈ ਡਰਿਆ ਹੋਇਆ ਨੇੜੇ ਨਹੀਂ ਜਾ ਸਕੀ, ਕੰਬਦੀ ਪਿੱਛੇ ਹੀ ਮੁੜ ਆਈ।
ਪ੍ਰਹਿਲਾਦ ਜਨ ਚਰਨੀ ਲਗ ਆਏ।
ਫੇਰ ਸਾਰਿਆਂ ਦੇਵਤਿਆਂ ਨੇ ਕਿਹਾ, ਪ੍ਰਹਿਲਾਦ, ਲక్ష్ਮੀ ਵੀ ਡਰਦੀ ਨੇੜੇ ਨਹੀਂ ਜਾਂਦੀ, ਐਡਾ ਭੈਦਾਇਕ ਰੂਪ ਹੈ, ਤੂੰ ਹੀ ਸਾਡੀ ਮਦਦ ਕਰ, ਸ਼ਾਂਤ ਕਰਾ ਸਰੂਪ ਨੂੰ। ਤੇ ਪ੍ਰਹਿਲਾਦ ਉਸ ਵੇਲੇ ਨਿਰਭਉ ਸੀ, ਮਹਾਰਾਜ ਚਰਨਾਂ ਕਮਲਾਂ ਜਾ ਲੱਗਾ।
ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਕਹਿਣ ਲੱਗੇ, ਪ੍ਰਹਿਲਾਦ ਤੈਨੂੰ ਕਿੱਥੋਂ ਦਾਤ ਮਿਲੀ ਹੈ? ਕਹਿਣ ਲੱਗੇ ਜੀ ਸਤਿਗੁਰਾਂ ਨੇ ਲਿਖੀਆਂ ਦੇ ਰਾਹੀਂ ਸਾਨੂੰ ਨਾਮਦਾਨ ਪਰਮੇਸ਼ਰ ਨੇ ਆਪ ਹੀ ਦ੍ਰਿੜ ਕਰਾਇਆ ਹੈ।
ਰਾਜਮਾਲ ਝੂਠੀ ਸਭ ਮਾਇਆ।
ਇਹ ਦੱਸਿਆ ਕਿ ਰਾਜ ਰਾਜ ਦੀ ਪ੍ਰਾਪਤੀ ਹੈ, ਮਾਲ ਹਾਥੀ ਘੋੜੇ ਆਦਿ ਇਹਨਾਂ 'ਚ ਮੋਹ ਨਹੀਂ ਲਾਉਣਾ, ਸਾਰੀ ਮਾਇਆ ਝੂਠੀ ਹੈ।
ਲੋਭੀ ਨਰ ਰਹੇ ਲਪਟਾਏ।
ਜਿਹੜੇ ਲਾਲਚੀ ਲੋਕ ਹੈ ਉਹ ਇਹਦੇ ਵਿੱਚ ਫਸ ਰਹੇ ਹਨ।
ਹਰ ਕੇ ਨਾਮ ਬਿਨ ਦਰਗਹਿ ਮਿਲੈ ਸਜਾਏ।
ਜੋ ਮਹਾਰਾਜ ਦੇ ਨਾਮ ਤੋਂ ਬਿਨਾਂ ਪੁਰਖਾਂ ਨੂੰ ਦਰਗਾਹ 'ਚ ਸਜ਼ਾਵਾਂ ਮਿਲਣਗੀਆਂ, ਦੰਡ ਮਿਲੇਗਾ।
ਕਹੈ ਨਾਨਕ ਸਭ ਕੋ ਕਰੇ ਕਰਾਇਆ।
ਇਉਂ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਸਾਰਾ ਜੋ ਇਹ ਸ੍ਰਿਸ਼ਟੀ ਹੈ ਉਸ ਪਰਮੇਸ਼ਰ ਦਾ ਕਰਾਇਆ ਹੋਇਆ ਕਰਤੱਵ ਕਰ ਰਹੀ ਹੈ।
ਸੇ ਪਰਵਾਨ ਜਿਨੀ ਹਰ ਸਿਉ ਚਿਤ ਲਾਇਆ।
ਉਹ ਸਫਲੇ ਉਹ ਹਨ ਭਾਈ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਚਿੱਤ ਨੂੰ ਜੋੜ ਲਿਆ ਹੈ ਆਪਣੇ ਨੂੰ।
ਭਗਤਾਂ ਕਾ ਅੰਗੀਕਾਰ ਕਰਦਾ ਆਇਆ।
ਦੇਖ ਲਓ, ਇਸ ਪ੍ਰਕਾਰ ਸਤਯੁਗ ਵਿੱਚ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ, ਭਗਤਾਂ ਦਾ ਅੰਗੀਕਾਰ ਪੱਖ ਕਰਦਾ ਆਇਆ, ਗ੍ਰਹਿਣ ਕਰਦਾ ਆਇਆ, ਭਗਤਾਂ ਦੀ ਵਡਿਆਈ ਨੂੰ ਰੱਖਿਆ ਕਰਦਾ ਆਇਆ।
ਕਰਤੈ ਆਪਣਾ ਰੂਪ ਦਿਖਾਇਆ।
ਕਰਤਾ ਪੁਰਖ ਨਰਸਿੰਘ ਰੂਪ ਧਾਰ ਕੇ ਆਪ ਦਾ ਸਰੂਪ ਵਿਖਾਇਆ। ਕਰਤਾ ਪੁਰਖ ਨੇ ਆਪ ਦਾ ਸੱਚੇ ਆਨੰਦ ਰੂਪ ਪ੍ਰਗਟ ਕਰਕੇ ਵਿਖਾਤਾ।